ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਹਾਂ ਜੀ ਕਣਕ ਦੀਆਂ ਟੌਪ ਤਿੰਨ ਕਿਸਮਾਂ, ਜਿਨ੍ਹਾਂ ਦਾ ਟੌਪ ਕਲਾਸ ਝਾੜ ਆ। ਪਿਛਲੇ ਸਾਲ ਵੀ ਬਹੁਤ ਸੋਹਣਾ ਉਹਨਾਂ ਵੈਰਾਈਟੀਆਂ ਦਾ ਝਾੜ ਆਇਆ ਹੈ ਤੇ ਇਹ ਤਿੰਨੇ ਵੈਰਾਈਟੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਆ। ਗੱਲ ਕਰੀਏ DBW 327, ਇਹਦੀ ਜਿਹੜੀ ਬਿਜਾਈ, ਜਿਹੜੀ ਸਹੀ ਬਿਜਾਈ ਇਹਦੀ ਸਟਾਰਟ ਹੋ ਜਾਂਦੀ ਹੈ ਜੀ 20 ਤੋਂ 25 ਅਕਤੂਬਰ ਦੇ ਆਸ-ਪਾਸ ਤੇ 20 ਨਵੰਬਰ ਤੱਕ ਇਹਦੀ ਬਿਜਾਈ ਹੋਣੀ ਆ। ਇਹਦਾ ਐਵਰੇਜ ਝਾੜ 25 ਕੁਇੰਟਲ ਪਾਇਆ ਜਾ ਰਿਹਾ ਵਾ ਤੇ ਕਿਸਾਨ ਭਰਾਓ, ਪੋਟੈਂਸ਼ੀਅਲ ਝਾੜ ਆ ਜਿਹੜਾ ਕਿਸਾਨਾਂ ਦੁਆਰਾ ਕੱਢਿਆ ਹੈ, 28 ਤੋਂ 30 ਕੁਇੰਟਲ ਦੇ ਆਸ-ਪਾਸ ਕੱਢਿਆ ਆ। ਚੰਗੀ ਵੈਰਾਈਟੀ ਆ, ਬਹੁਤ ਸੋਹਣੀ ਵੈਰਾਈਟੀ ਆ ਤੇ ਇਹ ਯੈਲੋ ਰਸਟ, ਬਰਾਊਨ ਰਸਟ ਦੋਵਾਂ ਬਿਮਾਰੀਆਂ ਤੋਂ ਰੈਜ਼ਿਸਟੈਂਟ ਵੈਰਾਈਟੀ ਆ ਇਹ। ਅਗਲੀ ਗੱਲ ਕਰੀਏ, ਦੋਵੇਂ ਵੈਰਾਈਟੀਆਂ ਐ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਦੀਆਂ, PBW 826 ਤੇ PBW 872। ਜੇ PBW 826 ਬਾਰੇ ਗੱਲ ਕਰੀਏ, 148 ਦਿਨ ਲੈਂਦੀ ਏ ਪੱਕਣ ਦੇ ਵਿੱਚ। ਐਵਰੇਜ ਝਾੜ ਆ ਜਿਹੜਾ ਇਹਦਾ 24 ਕੁਇੰਟਲ ਆ। ਪੂਰੇ ਪੰਜਾਬ ਦੇ ਵਿੱਚ ਆਪਾਂ ਇਹਦੀ ਬਿਜਾਈ ਕਰ ਸਕਦੇ ਹਾਂ। ਇਹ ਸੇਮ 24-25 ਅਕਤੂਬਰ ਤੋਂ ਲੈ ਕੇ ਸਾਰਾ ਨਵੰਬਰ ਇਹਦੀ ਬਿਜਾਈ ਆਪਾਂ ਕਰ ਸਕਦੇ ਹਾਂ। ਐਵਰੇਜ ਜਿਹੜਾ ਸੁਪਰ ਸੀਡਰ ਦੀ ਗੱਲ ਕਰੀਏ, 35 ਤੋਂ 40 ਕਿਲੋ ਬੀਜ ਆ ਪੈ ਜਾਂਦਾ ਵਾ। Same brown rust, yellow rust ਬਿਮਾਰੀ ਤੋਂ ਰੋਕਥਾਮ, ਰੈਜ਼ਿਸਟੈਂਟ ਵੈਰਾਈਟੀ ਆ ਇਹਨਾਂ ਬਿਮਾਰੀਆਂ ਤੋਂ। ਤੇ ਜਿਹੜਾ ਇਹਦਾ ਪੋਟੈਂਸ਼ੀਅਲ ਝਾੜ ਕਿਸਾਨਾਂ ਦੁਆਰਾ ਕੱਢਿਆ ਗਿਆ ਪਿਛਲੀ ਵਾਰੀ, ਇਹ ਵੀ 25 ਤੋਂ ਲੈ ਕੇ 28 ਕੁਇੰਟਲ ਦੇ ਆਸ-ਪਾਸ ਕੱਢਿਆ ਗਿਆ। ਜੇ ਗੱਲ ਕਰੀਏ ਆਪਾਂ 872 ਬਾਰੇ, 872 ਵੀ ਬਹੁਤ ਸੋਹਣੀ ਵੈਰਾਈਟੀ ਹੈ। ਇਹਦਾ ਐਵਰੇਜ ਝਾੜ 24.5 ਕੁਇੰਟਲ ਪਾਇਆ ਗਿਆ ਵਾ। ਤੇ ਕਿਸਾਨ ਭਰਾਓ, ਜ਼ਰੂਰੀ ਗੱਲ ਇਹ ਆ ਕਿ ਇਹ 152 ਦਿਨ ਦੇ ਆਸ-ਪਾਸ ਲੈਂਦੀ ਆ ਇਹ ਵੈਰਾਈਟੀ। ਤੇ ਇਹਦਾ ਜਿਹੜਾ ਐਵਰੇਜ ਝਾੜ ਹੀ, ਮਤਲਬ ਪੋਟੈਂਸ਼ੀਅਲ ਝਾੜ ਦੀ ਗੱਲ ਕਰੀਏ ਤੇ ਪਿਛਲੇ ਸਾਲ ਜੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਥੋੜ੍ਹਾ ਬੀਜ ਦਿੱਤਾ ਗਿਆ ਹੈ ਕਿਸਾਨਾਂ ਨੂੰ, ਪਰ ਇਹਦਾ ਝਾੜ ਸੁਣਨ ਚ ਆਇਆ ਕਿ 28 ਤੋਂ 30 ਕੁਇੰਟਲ ਐਵਰੇਜ ਝਾੜ ਆਇਆ। ਇਸ ਸਾਲ ਇਹਦਾ ਬੀਜ ਆ ਆਮ ਹੋ ਜਾਏਗਾ, ਮਤਲਬ ਕਿ ਬਹੁਤ ਸਾਰੇ ਕਿਸਾਨਾਂ ਨੂੰ ਇਹ ਬੀਜ ਆਮ ਮਿਲ ਜੇਗਾ। ਸ਼ੁੱਕਰ ਸ਼ਨੀਵਾਰ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਮੇਲਾ ਹੈ, ਉੱਥੇ ਵੀ ਇਹ ਬੀਜ ਮਿਲਣਾ ਵਾ। ਉਸ ਤੋਂ ਬਾਅਦ ਇਹ ਤੁਹਾਡੇ ਲੋਕਲ KVK ਸੈਂਟਰਾਂ ਦੇ ਵਿੱਚ ਇਹ ਜਿਹੜਾ ਬੀਜ ਆ, ਆ ਜਾਏਗਾ।
ਸੇਮ ਇਹਦੀ ਜਿਹੜੇ ਬਿਜਾਈ ਦਾ ਸਮਾਂ ਹੈ 826 ਵਾਲਾ ਹੈ, ਲਾਸਟ ਅਕਤੂਬਰ ਦੇ ਹਫਤੇ ਤੋਂ ਲੈ ਕੇ ਸਾਰਾ ਨਵੰਬਰ ਇਹਦੀ ਬਿਜਾਈ ਕਰ ਸਕਦੇ ਹੋ ਤੁਸੀਂ। ਇਹ ਟੌਪ 3 ਬੀਜ ਏ ਜਿਨ੍ਹਾਂ ਦਾ ਝਾੜ ਬਹੁਤ ਸਿਰਾ ਵਾ। ਤੁਸੀਂ ਕਿਸੇ ਵੀ ਏਰੀਏ ਦੇ ਪੰਜਾਬ ਦੇ ਵਿੱਚ ਤੁਸੀਂ ਲਾ ਸਕਦੇ ਜੋ। ਜੇ ਤੁਹਾਡੇ ਕੋਲ ਵੀ ਕੋਈ ਜਾਣਕਾਰੀ ਹੈਗੀ ਆ ਜਾਂ ਇਦਾਂ ਦਾ ਕੋਈ ਬੀਜ ਹੈਗਾ ਏ ਵੀ ਜਿੱਥੇ ਤੁਹਾਡੇ ਏਰੀਏ ਦੇ ਵਿੱਚ ਟੌਪ ਕਲਾਸ ਜਿਹਦੇ ਝਾੜ ਆਏ ਆ, ਤੁਸੀਂ ਉਹਦੀ ਬਿਜਾਈ ਕਰ ਸਕਦੇ ਜੋ। ਇਹ ਓਵਰਆਲ ਪੂਰੇ ਪੰਜਾਬ ਦੇ ਵਿੱਚ ਯੂਨੀਵਰਸਿਟੀ ਵੱਲੋਂ ਸਿਫਾਰਸ਼ ਬੀਜ ਨੇ ਜਿਹੜੇ ਤੁਹਾਨੂੰ ਅੱਜ ਦੱਸੇ ਆ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਧੰਨਵਾਦ।